ਅੱਜ ਸਾਡੀ ਪੁਲਿਸ ਪਾਰਟੀ ਜਿਹੜੀ ਤਰਨਤਨ ਰੋਡ ਮੌਜੂਦ ਸੀ ਸਾਡੀ ਪੁਲਿਸ ਪਾਰਟੀ ਨੂੰ ਮੁਖਰ ਨੇ ਤਲਾਹ ਦਿੱਤੀ ਵੀ ਜਿਹੜਾ ਹੈਗਾ ਵਿਸ਼ਾਲ ਸਿੰਘ ਉਰਫ ਵਿਸ਼ਾਲ ਉਰਫ ਛੋਟਾ ਨਾਂ ਇਹਦਾ ਲਾਲੂ ਵੀ ਆ ਇਹਦਾ ਪਿਓ ਦਾ ਨਾਂ ਹੈਗਾ ਜੀ ਬਿੱਟੂ ਸਿੰਘ ਪਿੰਡ ਇਹਦਾ ਦੂਲਕੋਨਾ ਖੋਣਾ ਖੇਮ ਕਰਨ ਜ਼ਿਲ੍ਹਾ ਤਰਨਤਨ ਹੈ ਇਹ ਜਿਹੜਾ ਇੱਥੇ ਪਹਿਲਾਂ ਗਾਕਾਂ ਦੀ ਢੀਂਡੀ ਕਰ ਰਿਹਾ ਹੈ ਰੋਣ ਵੇਚਣ ਦਾ ਧੰਦਾ ਕਰਦਾ ਆ ਤੇ ਇਹਨੂੰ ਜਦੋਂ ਆ ਕੇ ਕਾਬੂ ਕੀਤਾ ਕਾਬੂ ਕਰਕੇ ਇਹਦਾ ਨਾਂ ਪਤਾ ਪੁੱਛਿਆ ਇਨੇ ਆਪਣਾ ਨਾਮ ਇਹੀ ਜਿਹੜਾ ਵਿਸ਼ਾਲ ਸਿੰਘ ਦੱਸਿਆ ਆ ਜਦੋਂ ਇਹਦਾ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਦੀ ਤਲਾਸ਼ੀ ਲਈ ਤੇ ਇਹਦੇ ਕੋਲੋਂ 500 ਤੇ 11 ਗ੍ਰਾਮ ਹੈਰੋਇਨ ਬਰਾਮਦ ਹੋਈ ਆ ਹੈਰੋਇਨ ਬਰਾਮਦ ਕਰਕੇ ਤੇ ਇਹਦੇ ਕੋਲ ਪਰਚਾ ਦਾ ਠਿਕਾਣਾ ਇਹੀ ਲਿਖ ਕੇ ਭੇਜ ਦਿੱਤਾ ਸਾਡੇ ਜਿਹੜਾ ਪਰਚਾ ਮਹਾਲੀ ਦਾਰਕ ਹੁੰਦਾ ਆ ਅਸੀਂ ਉੱਥੇ ਦਰਜ ਕਰਨ ਲਈ ਭੇਜ ਦਿੱਤਾ ਮਹਾਲੀ ਜਦੋਂ ਇਹਦੇ ਖਿਲਾਫ ਬਾਕੀ ਜਿਹੜੀ ਪੁੱਛਗਈ ਸੀ ਦੀ ਕੀਤੀ ਜਾਊਗੀ ਜੇ ਕੋਈ ਹੋਰ ਵੀ ਬੰਦਾ ਇਹਦੇ ਤੋਂ ਜਿਹੜਾ ਕੋ ਨਾਲ ਸਾਥੀ ਸੀ ਆ ਜਾਂ ਕੋਈ ਇਹਦਾ ਜਿਹੜੀ ਸਹਾਇਤਾ ਕਰਦਾ ਆ ਉਹ ਸਾਹਮਣੇ ਆਇਆ ਤਾਂ ਉਹਨੂੰ ਵੀ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਜਾਊਗਾ। ਇਹ ਤਾਂ ਦੇਣਾ ਹੀ ਰਹਿੰਦੇ ਲੈ ਕੇ ਆ ਕਿ ਇਹ ਤਾਂ ਸਾਨੂੰ ਅਜੇ ਤੱਕ ਇਹਦੀ ਪੁੱਛਗਿੱਛ ਕੀਤੀ ਜਾਣੀ ਆ। ਸਾਨੂੰ ਜੋ ਮੁਖਬਰ ਨੇ ਸਾਡੇ ਨੇ ਇਤਲਾਹ ਦਿੱਤੀ ਆ ਉਹਦੇ ਮੁਤਾਬਕ ਇਹ ਇੱਥੇ ਗਾਕਾਂ ਦੀ ਡੀਕ ਕਰ ਰਿਹਾ ਸੀਗਾ। ਬਾਕੀ ਇਹਦੀ ਪੁੱਛਗਿੱਛ ਕੀਤੀ ਜਾਊਗੀ। ਪੁੱਛਗਿੱਛ ਤੋਂ ਪਤਾ ਲੱਗੂਗਾ ਵੀ ਇਹ ਕਿਹਨੂੰ ਦੇ ਰਿਹਾ ਸੀਗਾ ਮਾਲ ਕਿੱਥੋਂ ਲੈ ਕੇ ਆਇਆ। ਪੀਣ ਦਾ ਵੀ ਆਦੀ ਨਹੀਂ ਅਜੇ ਤੱਕ ਪੀਣ ਦਾ ਤਾਂ ਕੋਈ ਆਇਆ ਨਹੀਂ ਹੈਗਾ ਜੀ। ਉਦਾਂ ਵੈਸੇ ਇਹ ਚੋਰੀਆਂ-ਚੂਰੀਆਂ ਤਾਂ ਪਹਿਲਾਂ ਦੋ ਪਰਚੇ ਦੇ ਤੇ ਦਰਜ ਆ। ਬਾਕੀ ਅਜੇ ਦੀ ਤਫਤੀਸ਼ ਕੀਤੀ ਜਾਣੀ ਆ ਹੋਰ ਵੀ ਹੋਰ ਵੀ ਪਰਚੇ ਦਰਜ ਹੋਣਗੇ ਸ਼ਾਇਦ ਮੋਟਰਸਾਈਕਲ ਤੇ ਸਪਲਾਈ ਕਰਨ ਦਾ ਕੰਮ ਕੀਤਾ ਜਾਂਦਾ ਜੀ ਇਹਦੇ ਉੱਤੇ ਉਹ ਮੋਟਰਸਾਈਕਲ ਵੀ ਬਿਨਾ ਨੰਬਰ ਹੀ ਹੈਗਾ ਜੀ ਬਿਨਾ ਨੰਬਰ ਹੀ ਮੋਟਰਸਾਈਕਲ ਆ ਤੇ ਇਹਦੇ ਤੇ ਮੋਟਰਸਾਈਕਲ ਤੇ ਅੱਜ ਫੜਿਆ ਗਿਆ ਬਾਕੀ ਹੋਰ ਵੀ ਦੇਖਾਂਗੇ ਜੇ ਕੋਈ ਵੀਕਲ ਕਾਰ ਵਗੈਰਾ ਵੀ ਹੋਵੇ ਉਹਦੇ ਮੁਤਾਬਕ ਉਹ ਵੀ ਇਹਦੇ ਪੁੱਛ ਗੇ ਇਸ ਤੇ ਕੋਈ ਆਉਂਦੀ ਆ ਤਾਂ ਉਹ ਵੀ ਬਰਾਮਦ ਕਰਾਂਗੇ ਮੋਬਾਈਲ ਫੋਨ ਦਾ ਲਿੰਕ ਚੈੱਕ ਤੇ ਜਾਣਗੇ ਕਿਹਦੇ ਕਿਹਦੇ ਨਾਲ ਸੰਪਰਕ ਹੈ ਦੇ ਵੱਲੋਂ ਹਾਂਜੀ ਹਾਂਜੀ ਮੋਬਾਈਲ ਫੋਨ ਵੀ ਇਹਦਾ ਚੈੱਕ ਕਰਾਵਾਂਗੇ ਜੀ ਫਿਰ ਐਫਐਸਐਲ ਪੇਜ ਤੇ ਅਸੀਂ ਮੋਬਾਈਲ ਫੋਨ ਵੀ ਚੈੱਕ ਕਰਾਵਾਂਗੇ ਜਿੰਨਾ ਵੀ ਲਿੰਕ ਹੈ ਉਹਨੂੰ ਵੀ ਨਾਲ ਰੱਖਾਂਗੇ ਮਕਦਮੇ ਚਾਹ ਲਾ ਕੋਸ਼ਿਸ਼ ਕੀਤੀ ਗਈ ਜੇ ਚੋਰੀ ਲਾ ਕੇ ਆਪਣਾ ਮੋਬਾਈਲ ਨਹੀਂ ਅਜੇ ਤੇ ਦੱਸਦਾ ਕਹਿੰਦਾ ਅਸੀਂ ਨਵਾਂ ਹੀ ਲਿਆ ਆ ਮੇਰੀ ਭੈਣ ਦੇ ਨਾਂ ਤੇ ਆ ਬਾਕੀ ਅਜੇ ਦੀ ਤਫ਼ਸੀਲ ਤੇ ਆਰਟੀਆ ਦਫ਼ਤਰ ਜੱਜ ਬਾਅਦ ਚ ਪਤਾ ਲੱਗੂਗੀ